ਭਾਈ ਹਰਪ੍ਰੀਤ ਸਿੰਘ ਨੇ, ਜਿਨ੍ਹਾਂ ਦੀ ਆਪਾਂ ਦੇਖੀਏ ਵੀ ਕੱਦ ਕਾਠ ਵੀ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਹੈ, ਉਹਨਾਂ ਦਾ ਚਿਹਰਾ ਮੋਹਰਾ ਵੀ ਉਹਨਾਂ ਵਰਗਾ ਹੈ ਤੇ ਕਿਤੇ ਨਾ ਕਿਤੇ ਚੋਲੇ ਦੇ ਵਿੱਚ ਉਹ ਤੁਰਦੇ ਵੀ ਉਹਨਾਂ ਵਰਗੇ ਲੱਗਦੇ ਨੇ। ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਹਿੰਦੇ ਚਾਰ ਗ੍ਰਾਮ ਡਰੱਗ ਇਹਨਾਂ ਦੇ ਕੋਲੋਂ ਮਿਲੀ ਹੈ। ਐਸਐਸਪੀ ਲੈਵਲ ਦੇ ਜਿਹੜੇ ਬੰਦੇ ਨੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਕਿਵੇਂ ਦੇਖਦੇ?
ਮੈਂਬਰ ਪਾਰਲੀਮੈਂਟ ਬਣੇ ਆ, ਉਹਨਾਂ ਨੂੰ ਜਿਹੜੇ ਸਹੁੰ ਖਵਾਉਣ ਦਾ ਵੀ ਚੱਕਰ ਸੀਗਾ, ਉਹ ਵੀ ਕਿੱਦਾਂ ਇਹ ਕਿਸ ਤਰੀਕੇ ਕੀਤਾ, ਜਿੱਦਾਂ ਨਹੀਂ ਬਹੁਤ ਵੱਡਾ ਟੈਰਰਿਸਟ ਲਿਆ ਰਹੇ ਹੁੰਦੇ ਆ, ਤੁਸੀਂ ਮੂਵੀਆਂ 'ਚ ਦੇਖਦੇ ਆ ਇਹ ਚੀਜ਼ਾਂ। ਤੇ ਬੜੇ ਅਨਹਰਡ ਆਫ ਥਿੰਗ ਆ, ਨਾ ਉਹਨਾਂ ਦੀ ਕੋਈ ਫੋਟੋ ਆਉਣ ਦਿੱਤੀ, ਨਾ ਉਹਨਾਂ ਦੀ ਕੋਈ ਸਪੀਚ ਆਉਣ ਦਿੱਤੀ, ਨਾ ਫੈਮਿਲੀ ਨੂੰ ਮਿਲਣ ਦਿੱਤਾ। ਇਹ ਕਿੰਨੀ ਬੇਇਨਸਾਫੀ ਹੈ।
ਹੂੰ
ਇਹ ਜਾਣ ਬੁੱਝ ਕੇ ਜਿੱਦਾਂ ਕਹਿ ਲਓ ਕੈਰੈਕਟਰ ਅਸੈਸੀਨੇਸ਼ਨ ਹੀ ਚੱਲਦਾ। ਦੀਪ ਨੇ ਵੀ ਕਿਹਾ ਸੀ ਨਾ ਵੀ ਪਹਿਲਾਂ ਤਾਂ ਹੋਰ ਨੀਤੀਆਂ ਟਰਾਈ ਕਰਦੇ ਆ, ਫਿਰ ਤੁਹਾਡੇ ਆਪਦੇ ਬੰਦਿਆਂ 'ਚ ਮਾਰਦੇ ਆ, ਕੈਰੈਕਟਰ ਅਸੈਸੀਨੇਸ਼ਨ ਕਰਦੇ ਆ, ਉਹ ਚੱਲ ਰਿਹਾ।
ਭਾਈ ਅੰਮ੍ਰਿਤਪਾਲ ਸਿੰਘ ਹੋਰੀ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਐਮਪੀ ਬਣ ਚੁੱਕੇ ਨੇ, ਜ਼ਮਾਨਤ ਦੀ ਮੰਗ ਕੀਤੀ ਜਾ ਰਹੀ ਹੈ, ਪਰ ਫਿਲਹਾਲ ਉਹ ਜੇਲ੍ਹ ਦੇ ਵਿੱਚ ਹੀ ਚੱਲੇ ਆ ਰਹੇ ਨੇ। ਉਹਨਾਂ ਦੀ ਚਾਰ ਲੱਖ ਪਈ ਹੋਈ ਵੋਟ ਕਿਤੇ ਨਾ ਕਿਤੇ ਹਕੂਮਤਾਂ ਨੂੰ ਰਾਤਾਂ ਨੂੰ ਜਾਗਣ ਲਈ ਮਜਬੂਰ ਕਰ ਗਈ ਹੈ। ਸੋ ਉਸ ਤੋਂ ਬਾਅਦ ਨਵੇਂ ਹੱਥਕੰਡੇ ਅਪਣਾਏ ਜਾ ਰਹੇ ਨੇ, ਕਿਉਂਕਿ ਇਹ ਸੋਸ਼ਲ ਮੀਡੀਆ ਤੇ ਚਰਚਾ ਹੈ, ਮੈਂ ਨਹੀਂ ਕਹਿ ਰਿਹਾ। ਚਰਚਾ ਇਹ ਹੈ ਕਿ ਭਾਈ ਹਰਪ੍ਰੀਤ ਸਿੰਘ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਲਜ਼ਾਮ ਕੀ ਹੈ ਕਿ ਉਹਨਾਂ ਦੇ ਕੋਲੋਂ ਚਾਰ ਗ੍ਰਾਮ ਡਰੱਗ ਫੜੀ ਗਈ ਹੈ। ਸੋ ਸੋਸ਼ਲ ਮੀਡੀਆ ਤੇ ਚਰਚਾ ਇਹ ਹੈ ਕਿ ਉਹਨਾਂ ਨੂੰ ਫਸਾਇਆ ਜਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਜਿਹੜਾ ਉਹਨਾਂ ਦੀ ਕਿਰਦਾਰ ਕੁਸ਼ੀ ਜਿਹੜੀ ਕੀਤੀ ਜਾ ਰਹੀ ਹੈ। ਸੋ ਆਪਾਂ ਕਿੰਨੀ ਕੁ ਸੱਚਾਈ ਹੈ, ਵਾਕਿਆ ਹੀ ਉਹ ਡਰੱਗ ਦੇ ਨਾਲ ਫੜੇ ਗਏ ਨੇ ਜਾਂ ਫਿਰ ਕੋਈ ਇਹਦੇ ਵਿੱਚ ਚਾਲ ਹੈਗੀ ਹੈ, ਆਪਾਂ ਇਹ ਸਾਰੀ ਘਟਨਾਕ੍ਰਮ ਦੇ ਉੱਤੇ ਗੱਲਬਾਤ ਕਰਨੀ ਹੈ। ਸਾਡੇ ਨਾਲ ਜੁੜ ਚੁੱਕੇ ਨੇ ਭਾਈ ਕੁਲਦੀਪ ਸਿੰਘ ਜੀ ਦਿਓਲ, ਪ੍ਰੈਜ਼ੀਡੈਂਟ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ। ਆਓ ਫਤਿਹ ਸਾਂਝੀ ਕਰੀਏ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ
ਭਾਈ ਸਾਹਿਬ, ਕਿਵੇਂ ਦੇਖਦੇ ਹੋ ਭਾਈ ਹਰਪ੍ਰੀਤ ਸਿੰਘ ਨੇ, ਜਿਨ੍ਹਾਂ ਦੀ ਆਪਾਂ ਦੇਖੀਏ ਵੀ ਕੱਦ ਕਾਠ ਵੀ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਹੈ, ਉਹਨਾਂ ਦਾ ਚਿਹਰਾ ਮੋਹਰਾ ਵੀ ਉਹਨਾਂ ਵਰਗਾ ਹੈ ਤੇ ਕਿਤੇ ਨਾ ਕਿਤੇ ਚੋਲੇ ਦੇ ਵਿੱਚ ਉਹ ਤੁਰਦੇ ਵੀ ਉਹਨਾਂ ਵਰਗੇ ਲੱਗਦੇ ਨੇ। ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਹਿੰਦੇ ਚਾਰ ਗ੍ਰਾਮ ਡਰੱਗ ਇਹਨਾਂ ਦੇ ਕੋਲੋਂ ਮਿਲੀ ਹੈ। ਐਸਐਸਪੀ ਲੈਵਲ ਦੇ ਜਿਹੜੇ ਬੰਦੇ ਨੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਕਿਵੇਂ ਦੇਖਦੇ ਹੋ ਜੀ?
ਭਾਈ ਸਾਹਿਬ ਜੀ ਦੇਖੋ, ਆਪਾਂ ਲੱਖੇ ਸਿਧਾਣੇ ਦੇ ਟਾਈਮ ਵੀ ਦੇਖਿਆ ਸੀਗਾ, ਉਹਨਾਂ ਤੇ ਵੀ ਇੱਦਾਂ ਦੀ ਐਲੀਗੇਸ਼ਨ ਲਾਈਆਂ। ਇਹ ਹੋਰ ਵੀ ਆਪਣੇ ਨੌਜਵਾਨਾਂ ਦੇ ਬੇਸ ਬੇਹਿਸਾਬਾ ਆਹ ਕੁਛ ਕੀਤਾ ਜਾਂਦਾ, ਕੋਈ ਜਾਣੀ ਅੰਤ ਹੀ ਨਹੀਂਗਾ।
ਜੀ। ਹੂੰ ਹੂੰ
ਇਹ ਨੀਤੀਆਂ ਹੁੰਦੀਆਂ ਜਾਂ ਅਸੈਸੀਨੇਸ਼ਨ ਆ, ਐਨਕਾਊਂਟਰ, ਜੇਲ੍ਹਾਂ, ਪਰਿਵਾਰਾਂ ਨੂੰ ਤੰਗ ਕਰੋ ਤੇ ਪਰਿਵਾਰ ਤਾਂ ਵੈਸੇ ਹੀ ਤੰਗ ਹੋ ਜਾਣੇ। ਹੁਣ ਜਦੋਂ ਤੁਸੀਂ ਹਜ਼ਾਰਾਂ ਕਿਲੋਮੀਟਰ ਦੂਰ ਚੱਕ ਕੇ ਉਹਨਾਂ ਦੇ ਮੈਂਬਰ ਨੂੰ ਸੱਟ ਦੇਣਾ, ਫਿਰ ਉਹਨਾਂ ਦਾ ਜਿਹੜਾ ਬੱਚਾ ਉਹਨੂੰ ਅਰੈਸਟ ਕਰ ਲਓ। ਮੈਨੂੰ ਇਹ ਲੱਗਦਾ ਜੇ ਮੈਂ ਨਾ ਗਲਤ ਹੋਵਾਂ ਤਾਂ ਇਹਨਾਂ ਪਹਿਲੀ ਵਾਰੀ ਨਹੀਂ ਇਹਨਾਂ ਨੂੰ ਫੜਿਆ।
ਹੂੰ
ਸੋ ਮਾਤਾ ਜੀ ਨੂੰ ਵੀ ਇੱਕ ਵਾਰੀ ਆਮ ਸ਼ੋਰ ਅਰੈਸਟ ਕਰ ਲਿਆ ਸੀ। ਸੋ ਇਹ ਗੰਦੀਆਂ ਨੀਤੀਆਂ, ਇਹ ਇਹ ਮੁਗਲਾਂ ਨੂੰ ਜੇ ਗਾਂਹ ਨਹੀਂ ਲੰਘੇ ਤਾਂ ਉੱਥੇ ਕਿਤੇ ਜਾ ਰਹੇ ਆ।
ਹੂੰ
ਜਿਹੜੀਆਂ ਇਹ ਸਰਕਾਰਾਂ, ਤੇ ਇਹਨਾਂ ਨੂੰ ਭੋਰਾ ਸ਼ਰਮ ਕਰਨੀ ਚਾਹੀਦੀ ਆ ਮੈਂ ਕਹਿੰਦਾ, ਕਿਉਂਕਿ ਦੇਖੋ ਇੱਕ ਬੰਦਾ ਤੁਸੀਂ ਹਨਾ ਚਾਰ ਲੱਖ ਦੀ ਗੱਲ ਕੀਤੀ, ਨੀਅਰਲੀ ਹਾਫ ਅ ਮਿਲੀਅਨ, ਪੰਜ ਕਰੋੜ, ਚਾਰ ਕਰੋੜ ਕਹਿ ਲਓ ਜੇ ਥੋੜਾ ਹੀ ਕਹਿਣਾ, ਉਦੋਂ ਜ਼ਿਆਦਾ ਵੋਟਾਂ ਪਈਆਂ, ਪੰਜ ਲੱਖ, ਹਾਂਜੀ।
ਹੂੰ ਪੰਜ ਲੱਖ।
ਸੋ ਕਹਿ ਕਹਿਣ ਦਾ ਭਾਵ ਕਿ ਵੀ ਤੁਸੀਂ ਇੱਦਾਂ ਕਹਿ ਰਹੇ ਹੋ ਕਿ ਬਈ ਜਿਹੜੇ ਬੰਦੇ ਨੂੰ ਵੋਟਾਂ ਪਬਲਿਕ ਨੇ, ਇਹਦਾ ਮਤਲਬ ਪਬਲਿਕ ਵੀ ਸਾਰੀ ਮਾੜੀ ਹੋ ਗਈ।
ਹੂੰ ਹੂੰ ਹੂੰ
ਜੇ ਤੁਸੀਂ ਇਹ ਨਾ ਕਹੋ ਵੀ ਸਿੱਖ ਇਕੱਲੇ ਸਿੱਖਾਂ ਨੇ ਤਾਂ ਨਹੀਂ ਵੋਟਾਂ ਪਾਈਆਂ ਹੋਣੀਆਂ ਜੇ ਇੰਨੀ ਵੋਟ ਪਈ ਆ।
ਹੂੰ
ਸੋ ਇਹ ਬੜੀ ਬੇਇਨਸਾਫੀ ਆ। ਜਿਹੜਾ ਜਿਹੜਾ ਡੈਮੋਕ੍ਰੈਟਿਕ ਸਿਸਟਮ ਆ, ਇਹਦਾ ਮਤਲਬ ਅਸੀਂ ਉਹ ਉੱਦਾਂ ਹੀ ਭੇਸ ਹੀ ਮੂਹਰੇ ਰੱਖਿਆ ਹੋਇਆ, ਇਹ ਉਹਨੂੰ ਅਸੀਂ ਐਕਚੁਅਲੀ ਮੰਨਦੇ ਨਹੀਂ, ਡਿਕਟੇਟਰਸ਼ਿਪ ਚੱਲ ਰਹੀ ਆ।
ਹੂੰ ਹੂੰ
ਸੋ ਅਸੀਂ ਕਹਿ ਦਿੰਦੇ ਹਾਂ ਵਰਲਡਸ ਬਿਗੇਸਟ ਡੈਮੋਕ੍ਰੇਸੀ, ਪਰ ਅਸੀਂ ਮੰਨ ਨਹੀਂ ਰਹੇ, ਇਹ ਗੱਲ ਆ।
ਹੂੰ ਹੂੰ
ਸੋ ਉਹਨਾਂ ਨੂੰ ਜੇ ਹੁਣ ਮੈਂਬਰ ਪਾਰਲੀਮੈਂਟ ਬਣੇ ਆ, ਉਹਨਾਂ ਨੂੰ ਜਿਹੜੇ ਸਹੁੰ ਖਵਾਉਣ ਦਾ ਵੀ ਚੱਕਰ ਸੀਗਾ, ਉਹ ਵੀ ਕਿੱਦਾਂ ਇਹ ਕਿਸ ਤਰੀਕੇ ਕੀਤਾ, ਜਿੱਦਾਂ ਨਹੀਂ ਬਹੁਤ ਵੱਡਾ ਟੈਰਰਿਸਟ ਲਿਆ ਰਹੇ ਹੁੰਦੇ ਆ, ਤੁਸੀਂ ਮੂਵੀਆਂ 'ਚ ਦੇਖਦੇ ਇਹ ਜਿਹੀਆਂ ਚੀਜ਼ਾਂ, ਤੇ ਬੜੇ ਅਨਹਰਡ ਆਫ ਥਿੰਗ ਆ। ਨਾ ਉਹਨਾਂ ਦੀ ਕੋਈ ਫੋਟੋ ਆਉਣ ਦਿੱਤੀ, ਨਾ ਉਹਨਾਂ ਦੀ ਕੋਈ ਸਪੀਚ ਆਉਣ ਦਿੱਤੀ, ਨਾ ਫੈਮਿਲੀ ਨੂੰ ਮਿਲਣ ਦਿੱਤਾ। ਇਹ ਕਿੰਨੀ ਬੇਇਨਸਾਫੀ ਆ।
ਹੂੰ ਅੱਛਾ, ਭਾਈ ਹਰਪ੍ਰੀਤ ਸਿੰਘ ਜਿਹੜੇ ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਲਓ ਜੀ ਇਹਨਾਂ ਨੂੰ ਡਰੱਗ ਦੇ ਨਾਲ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ, ਕਿਤੇ ਨਾ ਕਿਤੇ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਚਲਾਈ ਗਈ ਨਸ਼ੇ ਦੀ ਮੁਹਿੰਮ ਨੂੰ ਢਾਹ ਲਾਉਣ ਵਾਸਤੇ ਕੀਤਾ ਗਿਆ ਸਾਰਾ ਕੁਝ।
ਬਿਲਕੁਲ ਜੀ। ਇਹ ਸੋ ਜਿੱਦਾਂ ਮੈਂ ਕਹਿ ਰਿਹਾ ਸੀਗਾ ਵੀ ਕਿ ਨੀਤੀਆਂ ਹੁੰਦੀਆਂ ਕਿਵੇਂ ਨਾ ਕਿਵੇਂ ਆਪਾਂ ਸੈਬੋਟਾਜ ਕਰੀਏ ਜਿਹੜੀ ਮੂਵਮੈਂਟ ਆ, ਜਿਹੜੇ ਵੀ ਪੋਲਿਟਿਕਸ ਚੱਲ ਰਹੀ ਆ, ਭਾਵੇਂ ਆਪਣੇ ਵੱਲੋਂ ਹੋਵੇ ਉਹਨਾਂ ਵੱਲੋਂ ਹੋਵੇ, ਵੀ ਇਹਨੂੰ ਆਪਾਂ ਨੁਕਸਾਨ ਕਿੱਦਾਂ ਪਹੁੰਚਾਈਏ।
ਹੂੰ
ਮੈਂਟਲ ਜਿੱਦਾਂ ਇੱਕ ਤਾਂ ਹੁੰਦਾ ਫਿਜ਼ੀਕਲ ਟਾਰਗੇਟਿੰਗ ਕਹਿ ਲਓ, ਟੌਰਚਰ, ਇਹ ਮੈਂਟਲ ਆ, ਮੈਂਟਲ ਟੋਰਚਰਿੰਗ ਆ ਵੀ ਇੱਕ ਤਾਂ ਪੁੱਤ ਅੰਦਰ ਪਹਿਲਾਂ ਹੀ ਬੈਠਾ, ਦੂਜੇ ਨੂੰ ਵੀ ਚੱਕ ਲਓ, ਹੁਣ ਆਪਾਂ ਨੂੰ ਪਤਾ ਨਹੀਂ ਉਹ ਕਿਹੋ ਜਿਹੀ ਹਾਲਤ 'ਚ ਹੋਊਗੇ।
ਹੂੰ
ਸਾਰਾ ਕੁਛ ਜਾਣ ਬੁੱਝ ਕੇ ਕੀਤਾ ਜਾ ਰਿਹਾ ਵੀ ਬੰਦਾ ਕਮਜ਼ੋਰ ਹੋ ਕੇ ਛੱਡ ਜਾਵੇ।
ਹੂੰ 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 ਤੇ ਜੇ ਹੁਣ ਆਪਾਂ ਗੱਲ ਕਰੀਏ ਇਸ ਦੇ ਪਿੱਛੇ, ਉਹ ਕਹਿੰਦੇ ਵੀ ਸਾਡੇ ਕੋਲ ਰਿਪੋਰਟ ਵੀ ਆਈ ਆ, ਪੋਜ਼ਿਟਿਵ ਰਿਪੋਰਟ ਆਈ ਆ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ, ਮਤਲਬ ਉਹ ਤਾਂ ਇਦਾਂ ਕਹਿ ਰਹੇ ਨੇ ਵੀ ਰਿਪੋਰਟ ਆ ਸਾਡੇ ਕੋਲ।
ਉਹ ਸੋ ਦੇਖੋ ਜੀ, ਇਹ ਤਾਂ ਕੁਛ ਵੀ ਬਣਾ ਸਕਦੇ ਆ ਹਨਾ।
ਹੂੰ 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 ਹੂੰ
ਜਿਹੜੇ ਜਿਹੜਾ ਪਰਿਵਾਰ ਆਪਦੇ ਘਰੇ ਨਸ਼ਈਆਂ ਨੂੰ, ਨੌਜਵਾਨਾਂ ਨੂੰ ਉਹਨਾਂ ਦੀ ਦੇਖਭਾਲ ਕਰ ਰਹੇ, ਮੈਨੂੰ ਲੱਗਦਾ ਪਹਿਲਾਂ ਪਹਿਲਾਂ ਜਦੋਂ ਨਸ਼ਈ ਕੇਂਦਰ ਬਣਨ ਤੋਂ ਪਹਿਲਾਂ ਪੰਜਾਹ ਸੱਠ ਨੌਜਵਾਨਾਂ ਨੂੰ ਸ਼ਾਇਦ ਘਰੇ ਉਹਨਾਂ ਦੀ ਸੇਵਾ ਕਰ ਰਹੇ ਸੀਗੇ, ਜੇ ਮੈਂ ਨਾ ਗਲਤ ਹੋਵਾਂ, ਤੇ ਉਹ ਜਿਹੜੇ ਆਪ ਛਡਾਉਂਦੇ ਉਹੀ ਨਸ਼ਿਆਂ ਤੇ ਲੱਗ ਜੂਗੇ।
ਹੂੰ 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 ਹੂੰ
ਨਾਲੇ ਜਿਹੜੇ ਜਿਨ੍ਹਾਂ ਦੇ ਜਿਹੜੇ ਪਰਿਵਾਰ 'ਚ ਇੰਨੀ ਦ੍ਰਿੜਤਾ, ਮੈਂ ਕਹੂੰਗਾ ਮਹਾਰਾਜ ਦੇ ਉਹਨਾਂ ਦੇ ਕਿਰਪਾ ਵਾ, ਉਹਨਾਂ ਦਾ ਉਹਨਾਂ ਦੇ ਸਿਰ 'ਤੇ ਹੱਥ ਆ, ਤੇ ਫੇਰ ਹੀ ਬੰਦਾ ਇੰਡੀਆਂ ਮੱਲਾਂ ਮਾਰ ਸਕਦਾ।
ਹੂੰ
ਦੇਖੋ ਮਹਾਰਾਜ ਦੀ ਕਿੰਨੀ ਸੇਵਾ ਲਈ, ਕਿੱਦਾਂ ਕਿੱਦਾਂ ਵਹੀਰਾਂ ਚੱਲਦੀਆਂ ਸੀ ਤੇ ਅੰਮ੍ਰਿਤ ਸੰਚਾਰ ਹੁੰਦੇ ਸੀਗੇ, ਦੀਵਾਨ ਸੱਜਦੇ ਸੀ, ਮਹਾਰਾਜ ਵੀ ਨਾਲ ਜਾਂਦੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਬਹੁਤ ਵੱਡੀ ਗੱਲ ਆ, ਜਿੱਦਾਂ ਨਗਰ ਕੀਰਤਨ ਦੇ ਰੂਪ ਵਾਂਗੂ ਤੁਸੀਂ ਕਹਿੰਦੇ ਜਿੱਥੇ ਜਾਂਦੇ ਸੀਗੇ ਭਾਈ ਸਾਹਿਬ ਤੇ ਸੰਗਤਾਂ ਜਾਂਦੀਆਂ ਸੀਗੀਆਂ।
ਹੂੰ
ਸੋ ਮੈਂ ਨਹੀਂ ਮੰਨਦਾ ਇਹ ਜਾਣ ਬੁੱਝ ਕੇ ਜਿੱਦਾਂ ਕਹਿ ਲਓ ਕੈਰੈਕਟਰ ਅਸੈਸੀਨੇਸ਼ਨ ਹੀ ਚੱਲਦਾ। ਦੀਪ ਨੇ ਵੀ ਕਿਹਾ ਸੀ ਨਾ ਵੀ ਪਹਿਲਾਂ ਤਾਂ ਹੋਰ ਨੀਤੀਆਂ ਟਰਾਈ ਕਰਦੇ ਆ, ਫਿਰ ਤੁਹਾਡੇ ਆਪਦੇ ਬੰਦਿਆਂ 'ਚ ਮਾਰਦੇ ਆ, ਕੈਰੈਕਟਰ ਅਸੈਸੀਨੇਸ਼ਨ ਕਰਦੇ ਆ, ਉਹ ਚੱਲ ਰਿਹਾ।
ਹੂੰ ਕਹਿੰਦੇ ਆ ਵੀ ਜਦੋਂ ਦੀਪ ਸਿੰਘ sidhu ਦਾ ਐਕਸੀਡੈਂਟ ਹੋਇਆ ਕਿ ਉਹਦੀ ਸਕੋਰਪੀਓ ਦੇ ਵਿੱਚੋਂ ਵੀ ਇੱਕ ਸ਼ਰਾਬ ਦੀ ਬੋਤਲ ਮਿਲੀ ਸੀ।
ਹਾਂਜੀ,
ਜਦੋਂ ਆਪਾਂ ਪੱਤਰਕਾਰਾਂ ਨਾਲ ਜਾਂ ਉਹਨਾਂ ਦੇ ਭਰਾਵਾਂ ਨਾਲ ਗੱਲ ਕਰਦੇ ਹਾਂ ਤੇ ਜਦੋਂ ਉਹਨਾਂ ਦੀ ਸਰੀਰਕ ਡੀਲ ਡੋਲ ਦੇਖਦੇ ਹਾਂ ਤੇ ਕਿਤੋਂ ਲੱਗਦਾ ਨਹੀਂ ਸੀ ਵੀ ਉਹ ਕਿਤੇ ਕਿਤੇ ਮੈਂ ਚਾਹ ਦਾ ਘੁੱਟ ਵੀ ਪੀਂਦੇ ਹੋਣ, ਇਹ ਵੀ ਗੱਲਾਂ ਆਈਆਂ ਵੀ ਉਹ ਚਾਹ ਵੀ ਨਹੀਂ ਸੀ ਪੀਂਦੇ।
ਉਹ ਤਾਂ ਮੈਂ ਸੁਣਿਆ, ਹਾਂਜੀ, ਫਿਜ਼ੀ ਡਰਿੰਕ ਵੀ ਨਹੀਂ ਸੀ ਕਹਿੰਦੇ ਪੀਂਦੇ।
ਹਾਂ
ਉਹ ਕਹਿੰਦੇ ਸੀ ਇਹ ਤੁਹਾਡੇ ਸਿਹਤ ਲਈ, ਕਿਸੇ ਉਹਦੇ ਉਹਨਾਂ ਦੇ ਕੋਲ ਕੋਈ ਬੈਠੇ ਕੁਛ ਇੱਦਾਂ ਦਾ ਪੀਣ ਖਾਣ ਲੱਗੇ ਸੀਗੇ, ਉਹ ਜਾਣੀ ਜੰਕ ਫੂਡ ਕਹਿ ਲਓ ਜਾਂ ਫਿਜ਼ੀ ਡਰਿੰਕ, ਸ਼ੂਗਰ ਵਾਲੀ ਡਰਿੰਕ, ਉਹ ਕਹਿੰਦੇ ਤੂੰ ਕੀ ਆਪਦੇ ਸਿਸਟਮ 'ਚ ਜੰਕ ਪਾ ਰਿਹਾ, ਵੀ ਇਹ ਗਲਤ ਚੀਜ਼ਾਂ।
ਹੂੰ
ਤੇ ਮੈਂ ਕਿਸੇ ਦਾ ਇੰਟਰਵਿਊ ਸੁਣਿਆ ਸੀ, ਸ਼ਾਇਦ ਉਹ ਉਦੋਂ ਕੇ ਜੀ ਦਾ ਇੰਟਰਵਿਊ ਸੀਗਾ, ਉਹ ਕਹਿੰਦੇ ਕਿ ਉਦੋਂ ਕਿ ਇਹਦਾ, ਚਲੋ ਜਿਹਦਾ ਵੀ ਸੀ, ਕੋਈ ਪੱਤਰਕਾਰ ਸੀ ਸ਼ਾਇਦ, ਉਹ ਕਹਿੰਦੇ ਅਸੀਂ ਬੈਠੇ ਸੀਗੇ, ਲੇਟ ਨਾਈਟ ਹੋ ਗਈ, ਉਹਨਾਂ ਜਦੋਂ ਪ੍ਰਸ਼ਾਦਾ ਛਕਿਆ, ਦੀਪ ਤੋਂ ਸ਼ਾਇਦ ਵੱਧ ਛਕ ਹੋ ਗਿਆ, ਫਿਰ ਕਹਿੰਦੇ ਜਦੋਂ ਬਾਹਰ ਦੇਖੇ ਉਹ ਰਨ ਲਈ ਜਾ ਰਹੇ ਸੀਗੇ, ਉਹਨਾਂ ਨੂੰ ਇਹ ਹੋ ਗਿਆ ਵੀ ਮੈਂ ਇਹ ਘਟਾਉਣਾ।
ਹੂੰ
ਸੋ ਕਹਿਣ ਦਾ ਭਾਵ ਇਹ, ਹਾਂ, ਇਹ ਜਿਹੜੀਆਂ ਚੀਜ਼ਾਂ ਵਾ ਇਹ ਜਾਣਬੁੱਝ ਕੇ ਸਰਕਾਰਾਂ ਵੱਲੋਂ ਕੀਤੀਆਂ ਜਾਂਦੀਆਂ ਵੀ ਆ ਜਿਹੜਾ ਉਹੀ ਗੱਲ ਵੀ ਆਪਦੇ ਬੰਦਿਆਂ 'ਚ ਮਾਰੋ। ਕਿ ਪਹਿਲਾਂ ਤਾਂ ਵੈਸੇ ਫਿਜ਼ੀਕਲੀ ਉਹ ਬੰਦਾ ਮਾਰਤਾ, ਫਿਰ ਇਹ ਜਿਹੜੀ ਸੋਚ ਨਾਲ ਪ੍ਰੋਬਲਮ ਆ, ਬੰਦਾ ਤਾਂ ਅਸੀਂ ਮਾਰਤਾ, ਸੋਚ ਨੂੰ ਕਿੱਦਾਂ ਮਾਰੀਏ। ਪਰ ਬਾਰ-ਬਾਰ ਆਪਾਂ ਦੇਖਿਆ ਗਿਆ, ਜਿਵੇਂ ਸੰਤ ਜੀ ਦੇ ਟਾਈਮ ਵੀ ਜਿਹੜਾ ਉਹ ਆਪਣੇ ਕਤਲੇਆਮ ਕੀਤਾ ਗਿਆ ਚਾਲੀ ਸਾਲ ਪਹਿਲਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੀ, ਜਿਹੜਾ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ, ਉਹਨਾਂ ਨੂੰ ਲੱਗਦਾ ਸੀ ਅਸੀਂ ਸੋਚ ਇਹ ਦਬਾ ਦਾਂਗੇ, ਆਵਾਜ਼ ਬੰਦ ਕਰ ਦਾਂਗੇ। ਇਹ ਜਿਹੜੀ ਆਵਾਜ਼ ਆ, ਸੱਚ ਦੀ ਆਵਾਜ਼ ਆ, ਇਹ ਚੱਲੀ ਜਾਣੀ ਆ। ਜਦੋਂ ਬੰਦੇ ਮਾਰਨਾ ਆਵਾਜ਼ ਨਹੀਂ ਮਾਰਦੀ, ਇਹ ਆਵਾਜ਼ ਫੇਰ ਹੋਰ ਵੀ ਉੱਭਰ ਕੇ ਮੂਹਰੇ ਆਉਂਦੀ ਆ।
ਬਿਲਕੁਲ। ਅੱਛਾ, ਮੀਡੀਆ ਦਾ ਰੋਲ ਵੀ ਇਹਦੇ ਵਿੱਚ ਨੈਗੇਟਿਵ ਦੇਖ ਰਿਹਾ ਮੈਂ। ਮੰਨ ਵੀ ਲਈਏ ਆਪਾਂ, ਵੈਸੇ ਮੰਨਦੇ ਵੀ ਨਹੀਂ ਤੇ ਮੰਨ ਵੀ ਲਈਏ ਭਾਈ ਹਰਪ੍ਰੀਤ ਸਿੰਘ ਨਸ਼ੇ ਦੇ ਕੇਸ 'ਚ ਫੜੇ ਗਏ ਨੇ, ਪਰ ਥੰਬਨੇਲਾਂ ਦੇ ਉੱਤੇ ਜਾਂ ਫਿਰ ਵਰਡਿੰਗਸ ਜਿਹੜੀ ਬ੍ਰੇਕਿੰਗ ਨਿਊਜ਼ ਬਣਾਈ ਜਾ ਰਹੀ ਹੈ ਕਿ ਭਾਈ amritpal singh ਦੇ ਭਰਾ, ਮਤਲਬ ਕਿ ਉਹਨਾਂ ਨੂੰ ਨਾਲ ਜਿਹੜਾ ਹੈ ਮੀਡੀਆ ਨਾਲ ਅਟੈਚ ਕਰਕੇ ਦਿਖਾ ਰਿਹਾ, ਇਹ ਕੀ ਇਹ ਵੀਵਰਸ਼ਿਪ ਦੀ ਗੇਮ ਹੈ ਜਾਂ ਇੰਨਾ ਨਿਘਾਰ ਆ ਗਿਆ ਸਾਡੇ ਮੀਡੀਆ 'ਚ?
ਉਹ ਭਾਈ ਸਾਹਿਬ ਜੀ, ਆਪਾਂ ਦੇਖੋ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਉਦੋਂ ਲਾਹਨਤਾਂ ਪੈ ਪੈ ਰਹੀਆਂ ਸੀ ਆਪਣੇ ਪੰਜਾਬੀ ਮੀਡੀਆ ਨੂੰ ਵੀ ਉਸ ਟਾਈਮ 'ਤੇ ਕਿਸਾਨੀ ਮੋਰਚੇ 'ਚ, ਜਦੋਂ ਇਹ ਸਾਡੇ ਹੀ ਕਿਸਾਨਾਂ ਦੇ ਕਹਿ ਲਓ ਸਿੱਖਾਂ ਦੇ ਖਿਲਾਫ ਖੜ੍ਹ ਰਹੇ ਸੀਗੇ, ਪਬਲਿਕ ਦੇ, ਆਮ ਪਬਲਿਕ ਦੇ ਖਿਲਾਫ ਖੜ੍ਹ ਰਹੇ ਸੀਗੇ, ਉਹ ਤਾਂ ਆਪਦੀਆਂ ਮੰਗਾਂ ਲੈ ਕੇ ਬੈਠੇ ਸੀ ਸੜਕਾਂ 'ਤੇ।
ਹੂੰ ਹੂੰ
ਤੇ ਜਿਹੜੀ ਇਹ ਈਵਨ ਪੰਜਾਬੀ ਮੀਡੀਆ ਵੀ, ਮੈਂ ਫੇਰ ਕਹਾਂਗੇ, ਗਲਤ ਗਲਤ ਤਰੀਕੇ ਬਿਆਨਬਾਜ਼ੀ ਕਰ, ਹੋ ਸਕਦਾ ਉਹਨਾਂ 'ਤੇ ਵੀ ਪ੍ਰੈਸ਼ਰ ਹੋਵੇ, ਪਰ ਹੋ ਸਕਦਾ ਪੈਸੇ ਦੀ ਵੀ ਗੱਲ ਹੋਵੇ, ਸ਼ਾਇਦ ਉੱਧਰੋਂ ਵੱਧ ਮਿਲਦਾ, ਸਾਡੇ ਕੋਲ ਹੈ ਨਹੀਂ ਗਾ ਇਹਨਾਂ ਨੂੰ ਦੇਣ ਨੂੰ, ਸੋ ਉਹਨਾਂ ਨੇ ਉਹਨਾਂ ਦੀ ਗੱਲ ਰੱਖਣੀ ਆ।
ਹੂੰ
ਸੋ ਇਹ ਹਾਂ ਵਿਊਅਰਸ਼ਿਪ ਦੀ ਗੇਮ ਹੈਗੀ ਆ, ਜਿੰਨੇ ਜ਼ਿਆਦਾ ਵਿਊਜ਼ ਹੋ ਗਏ, ਲਾਈਕਸ ਹੋ ਗਏ, ਬਈ ਪੈਸੇ ਵੱਧ ਆਉਗੇ, ਤੇ ਆਪਦਾ ਜ਼ਮੀਰ ਵੇਚਿਆ ਹੋਇਆ।
ਹੂੰ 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 ਬਿਲਕੁਲ ਬਿਲਕੁਲ। ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। ਸੋ ਆਉਂਦੇ ਸਮੇਂ ਦੇ ਵਿੱਚ ਸ਼ਾਇਦ ਹੋ ਵੀ ਜਾਏਗਾ ਜਦੋਂ ਜ਼ਮਾਨਤ ਮਿਲ ਕੇ ਉਹਨਾਂ ਦੇ ਆਪਣੇ ਬਿਆਨ ਜਿਹੜੇ ਆ ਸਾਹਮਣੇ ਆਉਣਗੇ ਭਾਈ ਹਰਪ੍ਰੀਤ ਸਿੰਘ ਹੋਰਾਂ ਦੇ। ਜਿਵੇਂ ਭਾਨੇ sidhu ਨੇ ਬਾਹਰ ਆ ਕੇ ਬਿਆਨ ਦਿੱਤੇ, ਪ੍ਰਵਿੰਦਰ ਸਿੰਘ ਝੋਟੇ ਨੇ ਬਾਹਰ ਆ ਕੇ ਬਿਆਨ ਦਿੱਤੇ ਆ, ਸੋ ਭਾਈ ਹਰਪ੍ਰੀਤ ਸਿੰਘ ਦੇ ਬਿਆਨ ਦੀ ਵੀ ਇੰਤਜ਼ਾਰ ਜਿਹੜੀ ਆ ਉਹ ਸਾਨੂੰ ਰਹੇਗੀ। ਭਾਈ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ